ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ, ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਗੈਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਹਾਂਜੀ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰਿਓ ਤਾਂ ਜੋ ਸਾਡੇ ਡੇਲੀ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਤੁਸੀਂ ਆਪਣਾ ਕਿਸੇ ਵੀ ਫੈਬਰਿਕ ਦੇ ਵਿੱਚ ਕਿਸੇ ਵੀ ਵਰਕ ਦੇ ਨਾਲ ਆਪਣਾ ਸੂਟ ਕਸਟਮਾਈਜ਼ ਕਰਵਾਉਣਾਗਾ ਤਾਂ ਆਪਣੀ ਹਰ ਇੱਕ ਤਰ੍ਹਾਂ ਦੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਸਾਡੇ ਵਾਲਾ ਡਿਜ਼ਾਈਨ ਹੀ ਰੈਡੀ ਕਰਵਾਉਣਾਗਾ, ਤੁਸੀਂ ਆਪਣੀ ਕੋਈ ਵੀ ਡਿਜ਼ਾਈਨਿੰਗ ਸੈਂਡ ਕਰ ਸਕਦੇ ਹੋਗੇ, ਜਿਹੋ ਜਿਹਾ ਤੁਹਾਨੂੰ ਪਸੰਦ ਆ ਕੋਈ ਵਰਕ ਵਗੈਰਾ, ਜਿਹੋ ਜਿਹੀ ਤੁਹਾਨੂੰ ਫੈਬਰਿਕ ਪਸੰਦ ਆ, ਜਿਵੇਂ ਤੁਹਾਡੀ ਪਸੰਦ ਹੋਈ, ਆਪਣੀ ਪਸੰਦ ਦੇ ਅਕੋਰਡਿੰਗ ਤੁਸੀਂ ਸਾਰਾ ਸੂਟ ਜਿਹੜਾ boutique suit ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਸਾਡੇ ਵਾਲੇ ਡਿਜ਼ਾਈਨ ਤੁਸੀਂ YouTube ਤੇ ਦੇਖ ਸਕਦੇ ਹੋ, ਸਾਨੂੰ insta ਤੇ ਫੋਲੋ ਕਰੋ। sandhuboutique kotduna ਦੇ ਨਾਮ ਤੇ ਸਾਡੀ insta ID ਹੈ, ਡਿਸਕ੍ਰਿਪਸ਼ਨ ਬਾਕਸ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਉੱਥੋਂ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ ਸਿਲੈਕਟ ਕਰਕੇ ਆਪਣਾ ਸਾਰਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਣੇ ਅੱਜ ਵਾਲੇ ਸੂਟ ਨੇ ਉਹ ਵੀ ਬਹੁਤ ਸੋਹਣੇ ਆਪਾਂ ਅਲੱਗ-ਅਲੱਗ ਫੈਬਰਿਕ ਦੇ ਉੱਪਰ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਏ ਹੋਏ ਨੇਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦਿਖਾਉਣੇ ਆਪਾਂ ਤੁਹਾਨੂੰ ਆਪਣੇ ਅੱਜ ਵਾਲੇ ਸੂਟ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ ਦੇਖੋ, ਇਹ ਆਪਾਂ ਨੇ ਕਾਟਨ ਫੈਬਰਿਕ ਤੇ ਰੈਡੀ ਕਰਵਾਇਆ ਹੈਗਾ। ਬਹੁਤ ਸੋਹਣਾ ਇਹਦਾ ਪਿਆਰਾ ਜਿਹਾ ਕਲਰ ਆ, ਲਾਈਟ ਜਿਵੇਂ ਆਪਾਂ ਕਹਿ ਦਿੰਦੇ ਹਾਂ ਸਕਿਨ ਜਿਹਾ ਕਲਰ ਤੇ ਕਰੀਮ ਕਲਰ ਕਹਿ ਦਿੰਦੇ ਆਪਾਂ ਜਿਹੜੇ ਕਲਰ ਨੂੰ, ਉਹ ਵਾਲਾ ਕਲਰ ਆ। ਦੇਖੋ ਇਹਦਾ ਬਹੁਤ ਸੋਹਣਾ ਪਿਆਰਾ ਜਿਹਾ ਕਲਰ ਹੈਗਾ, ਬਿਲਕੁਲ ਸਰਦਾਰੀ ਸੋਬਰ ਜੀ ਆਪਣੀ ਚੀਜ਼ ਬਣ ਕੇ ਤਿਆਰ ਹੋਈ ਹੈ। ਸਰਦਾਰੀ ਜਿਹਾ ਸੂਟ ਬਿਲਕੁਲ ਲਾਈਟ ਸ਼ੇਡ ਦੇ ਵਿੱਚ ਆ ਇਹ। ਇਹਦੇ ਵਿੱਚ ਇਕੱਲੇ ਨਾ ਆਪਣੀ ਸਾਰੀ ਸ਼ਰਟ ਦੇ ਵਿੱਚ ਦੇਖੋ ਆਹੀ ਕਲਰ, ਆਹੀ ਥ੍ਰੈਡ ਚੱਕ ਕੇ ਵਿੱਚ ਇਹਦੇ ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਸੋਹਣਾ ਫੈਬਰਿਕ ਆ ਇਹ, ਵਿਦਆਊਟ ਲਾਈਨਿੰਗ ਆਪਾਂ ਇਹਨੂੰ ਸਟਿਚ ਕਰ ਸਕਦੇ ਹਾਂ ਗਰਮੀਆਂ ਦੇ ਵਿੱਚ। ਬਹੁਤ ਸੋਹਣਾ ਨਵਾਂ ਫੈਬਰਿਕ ਆਪਣਾ ਆਇਆ। ਪਹਿਲਾਂ ਇਹ ਤੁਹਾਨੂੰ ਦਿਖਾਇਆ ਸੀ ਸੂਟ ਆਪਾਂ ਨੇ, ਉਹਦੇ ਸੈਂਟਰ ਪੈਨਲ ਵੀ ਬਣੇ ਹੋਏ ਸੀਗੇ ਨਾਲ ਦੇ ਥ੍ਰੈਡ ਦੇ ਨਾਲ ਹੀ, ਵਿੱਚ ਬੂਟੀਆਂ ਹੀ ਬਣੀ ਹੋਈ ਸੀ, ਬਟ ਇਹ ਕਸਟਮਰ ਨੇ ਆਪਣੇ ਇਕੱਲੇ ਬੂਟੀਆਂ ਰੈਡੀ ਕਰਵਾਈਆਂ ਨੇਗੀਆਂ। ਇਹਦੇ ਵਿੱਚ ਨਾ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ, ਆਪਣੇ ਕੋਲੇ 5-6 ਕਲਰ ਦੇ ਵਿੱਚ ਸੋਬਰ ਜਿਹੇ ਹੈਗੇ ਨੇਗੇ, ਸੋਬਰ ਜਿਹੇ ਕਲਰ ਮਿਲਣਗੇ, ਪ੍ਰੋਫੈਸ਼ਨਲ ਜੇ, ਨਾ ਜ਼ਿਆਦਾ ਗੂੜੇ ਨੇ ਨਾ ਜ਼ਿਆਦਾ ਫਿੱਕੇ ਨੇਗੇ। ਦੇਖੋ ਇਹ ਵਾਲਾ ਕਲਰ ਹੈਗਾ, ਐਦਾਂ ਸਾਰੀ ਸ਼ਰਟ ਦੇ ਵਿੱਚ ਬੂਟੀਆਂ ਨੇਗੀਆਂ, ਇਹ ਵਾਲੀ ਸ਼ਰਟ ਦੇ ਵਿੱਚ ਬੂਟੀਆਂ ਨੇ ਤੇ ਆਹੀ ਥ੍ਰੈਡ ਚੱਕ ਕੇ ਆਪਾਂ ਨੇ ਵਿੱਚੋਂ ਇਹਦੇ ਕਾਫੀ ਜਾਂ ਉਹੀ ਆਪਾਂ ਬੂਟੀ ਪਾਈ ਇਹਦੇ, ਉਹੀ ਦੇਖੋ ਬੂਟੀ ਸੇਮ ਬਾਂਹ ਦੇ ਉੱਪਰ ਆਊਗੀ। ਆਹ ਵਾਲੀਆਂ ਬੂਟੀਆਂ ਦੇਖੋ ਬਾਂਹ ਤੇ ਆ ਗਈ। ਬਹੁਤ ਸੋਹਣਾ ਪਿਆਰਾ ਜਿਹਾ ਸੂਟ ਹੈਗਾ, ਡਿਫਰੈਂਟ ਜਿਹਾ ਹਨਾ, ਆਪਣਾ ਪ੍ਰੋਫੈਸ਼ਨਲ ਜੀ ਲੁੱਕ ਵਾਲਾ ਆਪਣਾ ਤਿਆਰ ਹੋਇਆਗਾ। ਨਾਲ ਇਹਦੇ ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ ਤੇ ਆਪਾਂ ਨਾਲ ਦੇ ਕਰੀਮ ਜਿਹੇ ਕਲਰ ਦੀ ਵੀ ਆਪਾਂ ਇਹਨੂੰ ਲੇਸ ਲਗਾਈ ਹੈਗੀ। ਬਾਕੀ ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਅਲੱਗ ਕਲਰ ਦੀ ਬੂਟੀ ਵੀ ਐਡ ਕਰਾ ਸਕਦੇ ਹੋ ਤੇ ਇਹਦੇ ਉੱਪਰ ਵਰਕ ਵੀ ਆਪਣਾ ਐਡ ਹੋਰ ਕਰਵਾ ਸਕਦੇ ਹੋਗੇ। ਜ਼ਰੂਰੀ ਨਹੀਂ ਹੈਗਾ ਤੁਸੀਂ ਇਹੀ ਵਰਕ ਕਰਾਉਣਾਗਾ, ਫੈਬਰਿਕ ਦੀ ਸਿਲੈਕਸ਼ਨ ਆਪਣੀ ਕਰਕੇ ਵਰਕ ਆਪਣਾ ਹੋਰ ਵੀ ਰੈਡੀ ਕਰਵਾ ਸਕਦੇ ਹੋ, ਜਿਵੇਂ ਤੁਹਾਡੀ ਚੋਇਸ ਹੋਵੇ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ ਇਹ ਆਪਣੇ ਲਵੈਂਡਰ ਕਲਰ ਹੈਗਾ, ਜਿਹਦੇ ਜਾਰਜੱਟ ਦੀ ਇਹਦੀ ਫੈਬਰਿਕ ਆ, ਮਸ਼ੀਨ ਵਰਕ ਨਾਲ ਤਿਆਰ ਕਰਵਾਇਆ ਸਾਰਾ। ਲਵੈਂਡਰ ਕਲਰ ਆ, ਬਹੁਤ ਸੋਹਣਾ ਆਪਣਾ ਵਰਕ ਵਗੈਰਾ ਹੋਇਆ ਹੋਇਆ ਤੇ ਸਾਰਾ ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈਗੀ।
ਇਹ ਤੁਸੀਂ ਡਿਜ਼ਾਈਨ ਨਾ ਸਾਡਾ ਪਹਿਲਾਂ ਵੀ ਦੇਖਿਆ ਹੋਇਆ ਹੈਗਾ, ਇਹ ਪੀਚ ਕਲਰ ਦੇ ਉੱਪਰ ਕਾਫੀ, ਸੌਰੀ, ਪਿਸਤਾ ਕਲਰ ਦੇ ਉੱਪਰ ਕਾਫੀ ਬਣਿਆ ਹੋਇਆ ਹੈਗਾ ਆਪਣਾ ਇਹ ਵਾਲਾ ਡਿਜ਼ਾਈਨ। ਦੇਖੋ, ਇਹ ਆਪਾਂ ਇਦਾਂ ਕੱਟ ਕਰਵਾ ਲਿਆ, ਨਹੀਂ ਇਹ ਐਦਾਂ ਜੁਆਇੰਟ ਹੁੰਦਾ ਹੁੰਦਾ ਹੈਗਾ, ਇੱਥੋਂ ਐਂ ਜੁੜਿਆ ਹੋਇਆ ਹੁੰਦਾ ਹੈਗਾ। ਆਪਾਂ ਕਿਸੇ ਵੀ ਸੂਟ ਦਾ ਇਹ ਅਲੱਗ ਨਹੀਂ ਸੀ ਕਰਵਾਇਆ, ਇਹ ਵਾਲੇ ਕਸਟਮਰ ਨੇ ਆਪਣਾ ਅਲੱਗ ਕਰਵਾਇਆ ਹੈਗਾ। ਤੁਸੀਂ ਐਦਾਂ ਕੱਟ ਪਵਾ ਕੇ ਵੀ ਲੈ ਸਕਦੇ ਹੋ ਤੇ ਨਾਲ ਇਹਨੂੰ ਐਡ ਕਰਵਾ ਕੇ ਵੀ ਲੈ ਸਕਦੇ ਹੋ, ਉਹ ਤੁਹਾਡੀ ਆਪਣੀ ਚੋਇਸ ਹੈਗੀ। ਦੇਖੋ, ਇਹ ਆਪਣਾ ਘੇਰੇ ਵਾਲਾ ਡਿਜ਼ਾਈਨ ਹੈ, ਬਹੁਤ ਸੋਹਣਾ ਲਵੈਂਡਰ ਕਲਰ ਤੇ ਤਿਆਰ ਹੋਇਆ ਆਪਣਾ। ਇਹਦੇ ਗਲੇ ਦੀ ਕੋਈ ਡਿਜ਼ਾਈਨਿੰਗ ਨਹੀਂ ਹੈਗੀ, ਇਹਦੀ ਬਾਂਹ ਦੇ ਉੱਪਰ ਆਪਾਂ ਨੂੰ ਡਿਜ਼ਾਈਨ ਮਿਲੂਗਾ। ਦੇਖੋ, ਇਹਦਾ ਆਹ ਵਾਲਾ ਬਾਂਹ ਦਾ ਡਿਜ਼ਾਈਨ ਹੈ, ਐਵੇਂ ਇਹ ਬਾਂਹ ਦੇ ਉੱਪਰ ਡਿਜ਼ਾਈਨਿੰਗ ਆ ਤੇ ਇਹ ਸਾਰੀ ਘੇਰੇ ਤੇ ਡਿਜ਼ਾਈਨਿੰਗ ਆ। ਕਾਫੀ ਸੋਹਣਾ ਜਿਹਾ, ਖੂਬਸੂਰਤ ਜਿਹਾ, ਵਧੀਆ ਜਿਹੀ ਲੁੱਕ ਵਾਲਾ ਪਾਰਟੀ ਵੀਅਰ ਜੀ ਵਾਲਾ ਆਪਣਾ ਸੂਟ ਇਹ ਬਣਿਆਗਾ। ਤੁਸੀਂ ਇਹਨੂੰ ਭਾਵੇਂ ਆਪਣਾ ਮਸਲੀਨ ਤੇ ਰੈਡੀ ਕਰਵਾਓ। ਪਹਿਲਾਂ ਆਪਣੇ ਇਹ ਮਸਲੀਨ ਤੇ ਬਣੇ ਹੋਏ ਨੇਗੇ, ਤਿੰਨ ਚਾਰ ਸੂਟ ਪਿਸਤਾ ਕਲਰ ਦੇ ਆਪਣੇ ਮਸਲੀਨ ਤੇ ਹੀ ਤਿਆਰ ਹੋਏ ਸੀਗੇ। ਇਹ ਕੈਮਰਿਕ ਤੇ ਵੀ ਬਣਿਆ, ਮਸਲੀਨ ਤੇ ਵੀ ਬਣਿਆ, ਹੁਣ ਇਹ ਜਾਰਜੱਟ ਤੇ ਬਣਿਆਗਾ। ਤੁਸੀਂ ਜੇ ਬਾਟਮ ਦਾ ਵਰਕ ਕਰਵਾਉਣਾ ਤਾਂ ਆਹ ਵਾਲਾ ਵਰਕ ਹੈ ਜਿਹੜਾ ਬਾਟਮ ਤੇ ਕਰਵਾ ਸਕਦੇ ਹੋ। ਨਾਲ ਇਹਦੇ ਪਿਓਰ ਚਨੂਨ ਦਾ ਦੁਪੱਟਾ ਆਪਣਾ ਟਾਈ ਡਾਈ ਹੋਇਆ ਹੋਇਆ ਹੈਗਾ, ਪਿਓਰ ਚਨੂਨ ਦਾ ਦੁਪੱਟਾ, ਤੇ ਨਾਲ ਆਪਾਂ ਇਹਨੂੰ ਫਿਨਿਸ਼ ਕੀਤਾ ਹੈਗਾ। ਜਿਹੋ ਜਿਹੀ ਵਿੱਚ ਜ਼ਿਆਦਾ ਕਲਰ ਸੀ, ਉਹੋ ਜਿਹੀ ਲੇਸ ਨਾਲ ਇਹਨੂੰ ਫਿਨਿਸ਼ ਕਰਤਾ। ਤੁਸੀਂ ਇਹੀ ਡਿਜ਼ਾਈਨਿੰਗ ਦੇਖ ਕੇ ਗਰਮੀਆਂ ਵਾਲਾ ਡਿਫਰੈਂਟ ਜਿਹਾ ਡਿਜ਼ਾਈਨ ਤਿਆਰ ਹੋਊਗਾ। ਤੁਸੀਂ ਮਸਲੀਨ ਵਗੈਰਾ ਤੇ, ਲਿਲਨ ਕਾਟਨ ਤੇ, ਹਨਾ, ਕਿਵੇਂ ਮਰਜ਼ੀ ਇਹਨੂੰ ਤਿਆਰ ਕਰਵਾ ਕੇ ਲੈ ਸਕਦੇ ਹੋ। ਕਾਫੀ ਸੋਹਣੀ ਲੁੱਕ ਵਾਲਾ ਆਪਣਾ ਸੂਟ ਬਣ ਕੇ ਤਿਆਰ ਹੋਊਗਾ ਇਹ। ਕਲਰ ਭਾਵੇਂ ਆਪਣਾ ਇਹੀ ਰੱਖ ਲਓ, ਲਵੈਂਡਰ ਕਲਰ ਤੇ ਵੀ ਕਾਫੀ ਜੱਚ ਰਿਹਾ ਹੈਗਾ ਇਹ, ਭਾਵੇਂ ਆਪਣਾ ਕੋਈ ਹੋਰ ਚੇਂਜ ਕਰ ਸਕਦੇ ਹੋ ਤੁਸੀਂ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਆਪਾਂ ਨੇ ਟੈਬੀ ਸਿਲਕ ਤੇ ਤਿਆਰ ਕਰਵਾਇਆ ਹੈਗਾ। ਬਹੁਤ ਸੋਹਣਾ ਸੋਬਰ ਜਿਹਾ ਡਿਜ਼ਾਈਨ ਆਪਣਾ ਇਹ, ਤੇ ਇਹਦਾ ਲਾਈਟ ਆਨੀਅਨ ਸ਼ੇਡ ਹੈਗਾ, ਲਾਈਟ ਆਨੀਅਨ ਸ਼ੇਡ ਆ, ਬਹੁਤ ਸੋਹਣਾ ਕਲਰ ਹੈਗਾ। ਟੈਬੀ ਸਿਲਕ ਦੀ ਫੈਬਰਿਕ ਹੈ ਇਹ। ਦੇਖੋ, ਇਹਤੇ ਆਹ ਵਰਕ ਹੋਇਆ ਹੈ ਸਾਰਾ, ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ ਆਪਾਂ ਨੇ। ਇਹਦੇ ਨਾਲ ਚਾਕਾਂ ਘੇਰੇ ਤੇ ਵਰਕ ਹੋਇਆ ਹੋਇਆ, ਇਹਦਾ ਵੇਲ ਬਣੀ ਹੋਈ ਹੈ ਸਾਰੀ ਚਾਕਾਂ ਤੇ ਘੇਰੇ ਤੇ। ਤੇ ਵਿੱਚ ਇਹਦੇ ਦੇਖੋ ਥੋੜਾ ਜਿਹਾ ਲਾਈਟ ਜਿਹਾ ਗ੍ਰੀਨ, ਲਾਈਟ ਲਵੈਂਡਰ, ਹਨਾ, ਡਾਰਕ ਕਰਕੇ ਵਿੱਚ ਆਪਣੇ ਆਹ ਜਿਹੜਾ ਆਨੀਅਨ ਸ਼ੇਡ ਆ ਉਹ ਪਾਇਆ ਹੈਗਾ। ਕਾਫੀ ਸੋਹਣਾ ਮਤਲਬ ਯੂਨੀਕ ਜਿਹਾ ਸੂਟ ਬਣਾਇਆ ਹੈਗਾ, ਕਿਉਂਕਿ ਇਹਦੇ ਵਿੱਚ ਲਾਈਟ ਲਾਈਟ ਸ਼ੇਡ ਰੱਖ ਕੇ ਫੇਰ ਹੀ ਪ੍ਰੋਫੈਸ਼ਨਲ ਜਿਹੀ ਲੁੱਕ ਵਾਲਾ ਸੂਟ ਬਣਦਾ ਇਹ। ਇਹ ਦੇਖੋ, ਫਰੰਟ ਤੇ ਐਦਾਂ ਵਰਕ ਆ ਗਿਆ, ਫਿਰ ਇਹਦੇ ਬੈਕ ਸਾਈਡ ਵੀ ਆਪਾਂ ਨੂੰ ਵਰਕ ਮਿਲੂਗਾ। ਹਾਂਜੀ, ਦੇਖੋ ਇਹਦੇ ਓਨਾ ਹੀ ਦੇਖੋ ਬੈਕ ਸਾਈਡ ਵਰਕ ਆ ਇਹਦੇ, ਜਿੰਨਾ ਫਰੰਟ ਸਾਈਡ ਸੀਗਾ ਓਨਾ ਹੀ ਇਹਦੇ ਬੈਕ ਸਾਈਡ ਆ ਗਿਆ, ਚਾਕਾਂ ਦੇ ਤੇ ਘੇਰੇ ਦੇ ਉੱਪਰ ਵਰਕ। ਹੁਣ ਤੁਸੀਂ ਇਹਦੇ ਵਿੱਚ ਆਪਣੀ ਕੋਈ ਬੂਟੀ ਵਗੈਰਾ ਵੀ ਐਡ ਕਰਵਾ ਸਕਦੇ ਹੋ ਨਾ, ਜੇ ਤੁਸੀਂ ਬੂਟੀ ਪਵਾਉਣੀ ਆ, ਨਾਲ ਇਹਦੇ ਗਲੇ ਦਾ ਵਰਕ ਕਰਵਾਉਣਾ, ਨਾਲ ਬਾਟਮ ਦਾ ਕਰਵਾਉਣਾ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਇਹੀ ਵੇਲ ਇਹਦੀ ਸੇਮ ਬਾਂਹ ਦੇ ਉੱਪਰ ਬਣੀ ਹੋਈ ਹੈ, ਜਿਵੇਂ ਦੇਖੋ ਇਹਦੇ ਆਪਣੇ ਚਾਕਾਂ ਘੇਰੇ ਤੇ ਉਵੇਂ ਇਹਦੀ ਬਾਂਹ ਦੇ ਉੱਪਰ ਹੈਗੀ। ਆਹੀ ਫਰੰਟ ਤੇ ਵਰਕ ਆ ਗਿਆ ਤੇ ਬੈਕ ਤੇ ਵਰਕ ਆ ਗਿਆ। ਇਹਦੇ ਨਾਲ ਆਪਾਂ ਨੇ ਪਿਓਰ ਚਨੂਨ ਦਾ ਦੁਪੱਟਾ ਜਿਹੜਾ ਉਹ ਡਾਈ ਕਰਵਾਇਆ ਹੈਗਾ। ਪਿਓਰ ਚਨੂਨ ਦਾ ਦੁਪੱਟਾ ਹੈਗਾ ਇਹ, ਫੋਰ ਸਾਈਡ ਡਾਈ ਕਰਵਾਇਆ ਆਪਾਂ ਨੇ।
ਫੋਰ ਸਾਈਡ ਡਾਈ ਕਰਵਾ ਕੇ ਇਹਨੂੰ ਦੇਖੋ ਉਹੋ ਜਿਹੀ ਗ੍ਰੀਨ ਜਿਹੜਾ ਵਿੱਚ ਕਲਰ ਹੈਗਾ ਹਨਾ, ਮਹਿੰਦੀ ਜਿਹਾ, ਉਹਦੇ ਨਾਲ ਆਪਾਂ ਨੇ ਫਿਨਿਸ਼ਿੰਗ ਦਵਾਈ ਹੈਗੀ। ਤੁਸੀਂ ਦੁਪੱਟਾ ਭਾਵੇਂ ਕੋਈ ਆਪਣਾ ਇੱਕ ਕਲਰ ਦਾ ਕਰਵਾਓ, ਮਲਟੀ ਦਾ ਕਰਵਾਓ ਹਨਾ, ਉਹ ਵੀ ਤੁਹਾਡੀ ਆਪਣੀ ਚੋਇਸ ਆ। ਹੁਣ ਇਹਦੇ ਵਿੱਚ ਤੁਸੀਂ ਕੋਈ ਸਕਿਪ ਕਰਵਾਉਣਾਗਾ ਤਾਂ ਆਪਣਾ ਬੈਕ ਸਾਈਡ ਵਾਲਾ ਜਿਹੜਾ ਵਰਕ ਹੈਗਾ ਉਹ ਸਕਿਪ ਕਰਵਾ ਸਕਦੇ ਹੋ। ਜੇ ਤੁਸੀਂ ਐਡ ਕਰਵਾਉਣਾ ਤਾਂ ਆਪਣਾ ਬਾਟਮ ਦਾ ਵਰਕ ਵਿੱਚ ਬੂਟੀ ਜਾਂ ਗਲੇ ਦਾ ਵਰਕ ਨਾ ਤੁਸੀਂ ਐਦਾਂ ਨੂੰ ਹੋਰ ਹੈਵੀ ਲੁੱਕ ਦੇ ਸਕਦੇ ਹੋਗੇ। ਬਹੁਤ ਸੋਹਣਾ ਵਧੀਆ ਆਪਣਾ ਹਨਾ ਪ੍ਰੋਫੈਸ਼ਨਲ ਜਿਹੀ ਲੁੱਕ ਵਾਲਾ ਸੂਟ ਬਣ ਕੇ ਤਿਆਰ ਹੋਇਆ। ਕਲਰ ਕੰਬੀਨੇਸ਼ਨ ਦੀ ਜਿਹੜੀ ਚੋਇਸ ਆ ਉਹ ਤੁਹਾਡੀ ਆਪਣੀ ਆ, ਫੈਬਰਿਕ ਦੀ ਸਿਲੈਕਸ਼ਨ ਜਿਹੜੀ ਉਹ ਤੁਹਾਡੀ ਆਪਣੀ ਆ। ਕੋਈ ਮਰਜ਼ੀ ਆਪਣੀ ਹਨਾ ਸਿਲੈਕਟ ਕਰਕੇ ਤੁਸੀਂ ਉਹ ਤੇ ਤਿਆਰ ਕਰਵਾ ਕੇ ਲੈ ਸਕਦੇ ਹੋ ਸੇਮ ਡਿਜ਼ਾਈਨ ਦੇ ਨਾਲ ਸੂਟ। ਇਹ ਵਾਲਾ ਆਪਾਂ ਨੇ ਟੈਬੀ ਸਿਲਕ ਤੇ ਤਿਆਰ ਕਰਵਾਇਆ। ਟੈਬੀ ਸਿਲਕ ਦੀ ਫੈਬਰਿਕ ਆ ਤੇ ਮਾਊਸ ਕਲਰ ਆ ਇਹਦਾ, ਮਾਊਸ ਕਲਰ ਆ, ਟੈਬੀ ਸਿਲਕ ਦੀ ਫੈਬਰਿਕ ਆ। ਇਹ ਆਪਣਾ ਮਸ਼ੀਨ ਵਰਕ ਦਾ ਸੂਟ ਆ, ਦੇਖੋ ਬਹੁਤ ਸੋਹਣਾ ਘੇਰੇ ਵਾਲਾ ਵਰਕ ਹੈਗਾ, ਵਧੀਆ ਸਰਦਾਰੀ ਜਿਹਾ ਸੂਟ ਬਣਿਆ ਆਪਣਾ ਸੋਬਰ ਜਿਹਾ ਇਹ। ਨੀਚੇ ਇਹਦੇ ਮਿਰਰ ਵਰਕ ਆ, ਮਿਰਰ ਦੀ ਲਾਈਨ ਆ ਗਈ ਇੱਕ, ਉੱਤੇ ਜਰੀ ਨਾਲ ਉਹਦਾ ਕੀਤਾ ਹੋਇਆ ਹੈਗਾ ਵਰਕ ਸਾਰਾ, ਵਿੱਚ ਵੀ ਮਿਰਰ ਹੈਗੇ ਨੇਗੇ, ਬਾਕੀ ਸਾਰਾ ਥ੍ਰੈਡ ਹੈਗਾ। ਦੇਖੋ ਇਹਦੇ ਨਾਲ ਸ਼ੇਡ ਆ ਜਿਹੜਾ ਡਾਰਕ ਕਰਕੇ ਪਾਇਆ ਗਿਆ ਵਿੱਚ, ਫਿਰ ਥੋੜਾ ਜਿਹਾ ਗ੍ਰੀਨ ਸ਼ੇਡ ਰੱਖਿਆ ਗਿਆ ਹੈਗਾ। ਬਾਕੀ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ, ਇਹਦੇ ਘੇਰੇ ਤੇ ਵਰਕ ਆ, ਐਵੇਂ ਸੇਮ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆ ਗਿਆ। ਮਤਲਬ ਸੋਬਰ ਜਿਹੀ ਯੂਨੀਕ ਜਿਹੀ ਲੁੱਕ ਵਾਲਾ ਆਪਣਾ ਸੂਟ ਤਿਆਰ ਹੋਇਆ ਹੈਗਾ। ਇਹਦੇ ਨਾਲ ਪਿਓਰ ਚਨੂਨ ਦਾ ਦੁਪੱਟਾ ਤਿਆਰ ਕਰਵਾਇਆ ਆਪਾਂ ਨੇ, ਲੜਾਂ ਤੋਂ ਟਾਈ ਡਾਈ ਕਰਵਾਇਆ। ਤੇ ਦੇਖੋ ਐਦਾਂ ਜਿਹੋ ਜਿਹੀ ਵਿੱਚ ਇਹਦੇ ਉਹ ਸੀਗੀ, ਲੇਸ ਸੀਗੀ, ਉਦਾਂ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਹੀ ਸੋਹਣਾ ਖੂਬਸੂਰਤ ਜਿਹਾ ਆਪਣਾ ਟੈਬੀ ਸਿਲਕ ਤੇ ਤਿਆਰ ਹੋਇਆ। ਤੁਸੀਂ ਇਹੀ ਵਰਕ ਆ ਜਿਹੜਾ ਆਪਣਾ ਮਸਲੀਨ ਵਗੈਰਾ ਤੇ ਹੁਣ ਟਰਾਈ ਕਰ ਸਕਦੇ ਹੋਗੇ। ਮਸਲੀਨ ਤੇ ਕਰਾਉਣਾ ਤਾਂ ਮਸਲੀਨ ਤੇ ਕਰਾ ਸਕਦੇ ਹੋ, ਕੈਮਰਿਕ ਤੇ ਕਰਵਾ ਸਕਦੇ ਹੋ ਹਨਾ। ਤਾਂ ਤੁਸੀਂ ਜਾਰਜੱਟ ਵੈਸਟ ਹੈਗੀ, ਤੁਸੀਂ ਉਹ ਤੇ ਕਰਵਾ ਸਕਦੇ ਹੋ, ਕਿਉਂਕਿ ਜਾਰਜੱਟ ਇੱਕ ਐਦਾਂ ਦਾ ਫੈਬਰਿਕ ਆ ਵੀ ਉਹਨੂੰ ਆਪਾਂ ਲਾਈਨਿੰਗ ਲੱਗਦੀ ਆ, ਦੇਖੋ ਆਪਾਂ ਸਰਦੀਆਂ ਦੇ ਵਿੱਚ ਵੀ ਗਰਮੀਆਂ ਦੇ ਵਿੱਚ ਵੀ ਜਿਵੇਂ ਮਰਜ਼ੀ ਚਾਹੀਏ ਆਪਾਂ ਉਹਨੂੰ ਵੀਅਰ ਕਰ ਸਕਦੇ ਆਂਗੇ। ਬਾਕੀ ਤੁਹਾਡੀ ਜਿਵੇਂ ਚੋਇਸ ਹੋਈ, ਆਪਣੀ ਚੋਇਸ ਦੇ ਅਕੋਰਡਿੰਗ ਸਾਰਾ ਦੱਸ ਕੇ ਆਪਣਾ ਜਿਵੇਂ ਸੂਟ ਤੁਸੀਂ ਪਸੰਦ ਕਰਦੇ ਹੋ ਆਪਣਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਆਪਾਂ ਨੇ ਰੈਡੀ ਕਰਵਾਇਆ ਹੈਗਾ, ਇਹ ਮਸਲੀਨ ਕਾਟਨ ਤੇ ਆਪਾਂ ਨੇ ਰੈਡੀ ਕਰਵਾਇਆ ਸੂਟ। ਕਾਫੀ ਕਲਰ ਹੈ ਇਹਦਾ, ਕਾਫੀ ਕਲਰ ਦੇ ਵਿੱਚ ਆਪਾਂ ਨੇ ਮਸਲੀਨ ਦੀ ਫੈਬਰਿਕ ਤੇ ਰੈਡੀ ਕਰਵਾਇਆ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ, ਮਸ਼ੀਨ ਵਰਕ ਦੇ ਨਾਲ ਤਿਆਰ ਹੈ ਸਾਰਾ ਆਪਣਾ ਸੂਟ ਇਹ। ਦੇਖੋ ਇਦਾਂ ਸਾਰੀ ਡਿਜ਼ਾਈਨਿੰਗ ਬਣੀ ਹੋਈ ਹੈ ਸ਼ਰਟ ਤੇ, ਸਾਰੀ ਇਦਾਂ ਘੇਰੇ ਚਾਕਾਂ ਦੇ ਉੱਪਰ ਆ ਜੂਗੀ। ਆਹ ਵਾਲਾ ਡਿਜ਼ਾਈਨ ਦੇਖੋ ਘੇਰੇ ਚਾਕਾਂ ਤੇ ਆ ਗਿਆ। ਇਹਨੂੰ ਤੁਸੀਂ ਜ਼ਿਆਦਾ ਕਲਰਫੁਲ ਵੀ, ਜ਼ਿਆਦਾ ਥ੍ਰੈਡ ਦੇ ਵਿੱਚ ਵੀ ਕਰਵਾ ਸਕਦੇ ਹੋਗੇ, ਬਟ ਇਹ ਕਸਟਮਰ ਦੀ ਚੋਇਸ ਸੀਗੀ, ਉਹਨਾਂ ਨੇ ਸਿਰਫ ਆਪਣਾ ਟੂ ਸ਼ੇਡ ਦੇ ਵਿੱਚ ਹੀ ਕਰਵਾਇਆ ਇਹ ਸੂਟ। ਕਹਿੰਦੇ ਟੂ ਸ਼ੇਡ ਹੀ ਹੋਣੇ ਚਾਹੀਦੇ ਨੇਗੇ, ਇੱਕ ਗ੍ਰੀਨ, ਪੱਤੀਆਂ ਗ੍ਰੀਨ ਦੀਆਂ ਤੇ ਵਿੱਚ ਬਸ ਲਾਈਟ ਪਿੰਕ ਸ਼ੇਡ ਆ ਜਿਹੜਾ ਆਪਾਂ ਉਹ ਪਾਉਣਾਗਾ, ਤੇ ਵਿੱਚ ਥੋੜੀ ਥੋੜੀ ਬਸ ਇਹਦੇ ਵਿੱਚ ਜਰੀ ਯੂਜ਼ ਕੀਤੀ ਗਈ ਹੈਗੀ। ਬਾਕੀ ਸਾਰਾ ਆਪਣਾ ਜਿਹੜਾ ਵਰਕ ਹੈਗਾ ਇਹ ਪਿੰਕ ਤੇ ਗ੍ਰੀਨ ਕਲਰ ਦੇ ਨਾਲ ਹੀ ਬਣਾਇਆ ਗਿਆ ਹੈਗਾ। ਚਾਕਾਂ ਦੇ ਉੱਪਰ ਏਦਾਂ ਵਰਕ ਆ ਗਿਆ, ਘੇਰੇ ਤੇ ਆ ਗਿਆ, ਫਿਰ ਐਵੇਂ ਸ਼ਰਟ ਤੇ ਆ ਗਿਆ। ਡਿਜ਼ਾਈਨਿੰਗ ਜੀ ਵਧੀਆ ਨੈਕ ਤੱਕ ਬਣੀ ਹੋਈ ਹੈ ਸਾਰੀ, ਕਾਫੀ ਖੂਬਸੂਰਤ ਜਿਹਾ ਵਰਕ ਆਪਣਾ ਹੋਇਆ ਹੋਇਆ ਹੈਗਾ। ਇਹਦੀ ਆਪਾਂ ਨੂੰ ਬਾਂਹ ਤੇ ਵੀ ਵਰਕ ਮਿਲੂਗਾ। ਇਹ ਵਾਲਾ ਦੇਖੋ ਐਵੇਂ ਵੇਲ ਜਿਹੀ ਬਾਂਹ ਦੇ ਉੱਪਰ ਆਊਗੀ, ਇਹ ਬਾਂਹ ਦੇ ਉੱਪਰ ਵਰਕ ਆ ਤੇ ਆਹ ਆ ਗਿਆ ਆਪਣਾ ਸਾਰਾ ਸ਼ਰਟ ਤੇ ਮਸ਼ੀਨ ਵਰਕ ਨਾਲ ਤਿਆਰ ਹੈਗਾ। ਤੇ ਇਹਦੇ ਨਾਲ ਆਪਾਂ ਨੇ ਜਿਹੜਾ ਦੁਪੱਟਾ ਹੈਗਾ ਉਹ ਪਿੰਕ ਕਲਰ ਦਾ ਕਰਵਾਇਆ, ਪਿਓਰ ਚਨੂਨ ਦਾ ਦੁਪੱਟਾ ਪਿੰਕ ਕਲਰ ਦਾ ਕਰਵਾ ਕੇ ਆਪਾਂ ਇਹਨੂੰ ਇਦਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ ਸਾਰੀ।
ਕਾਫੀ ਸੋਹਣਾ ਜਿਹਾ ਆਪਣਾ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆ ਗਰਮੀਆਂ ਲਈ, ਹਨਾ। ਮਸਲੀਨ ਕਾਟਨ ਦੇ ਉੱਪਰ ਆਪਾਂ ਕਰਵਾ ਸਕਦੇ ਹਾਂ ਇਹਨੂੰ, ਆਪਣਾ ਕਿਸੇ ਟੈਬੀ ਸਿਲਕ ਵਗੈਰਾ ਤੇ, ਸਿੰਥੈਟਿਕ ਫੈਬਰਿਕ ਤੇ ਵੀ ਰੈਡੀ ਕਰਵਾ ਸਕਦੇ ਹੋ। ਜਾਰਜੈਟ ਤੇ ਵੀ ਇਹਦੀ ਫਿਨਿਸ਼ਿੰਗ ਕਾਫੀ ਸੋਹਣੀ ਆਉਂਦੀ ਹੈ ਵਰਕ ਦੀ, ਉੱਦਾਂ ਵੀ ਤੁਸੀਂ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ। ਬਾਕੀ ਜਿਵੇਂ ਤੁਹਾਡੀ ਚੋਇਸ ਹੋਈ, ਆਪਣੀ ਚੋਇਸ ਦੇ ਅਕੋਰਡਿੰਗ ਸਾਰਾ ਸੂਟ ਉੱਦਾਂ ਹੀ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਆਪਾਂ ਤੁਹਾਨੂੰ ਸਾਰੇ ਸੂਟ ਆਪਣੇ ਦਿਖਾ ਚੁੱਕੇ ਹਾਂ ਅੱਜ ਵਾਲੇ, ਤੇ ਇਹਨਾਂ ਵਿੱਚ ਤੁਹਾਨੂੰ ਵਰਕ ਵਗੈਰਾ ਸਾਰੀ ਫੈਬਰਿਕ ਜਿਵੇਂ ਆਪਾਂ ਤੁਹਾਨੂੰ ਵੀਡੀਓ 'ਚ ਸਾਰਾ ਕੁਝ ਦੱਸ ਚੁੱਕੇ ਹਾਂ। ਜਿਵੇਂ ਵੀ ਤੁਹਾਨੂੰ ਪਸੰਦ ਹੋਇਆ ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰਾ ਜਿਵੇਂ ਤੁਹਾਨੂੰ ਪਸੰਦ ਹੋਇਆ ਆਪਣੀ ਪਸੰਦ ਦੇ ਅਕੋਰਡਿੰਗ ਸੇਮ ਸੂਟ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋਗੇ। ਤੇ ਸਕਰੀਨਸ਼ਾਟ ਭੇਜ ਕੇ ਆਪਣਾ WhatsApp ਤੇ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਹੁੰਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।